ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜਿਵੇਂ ਤੁਹਾਨੂੰ ਪਤਾ ਹੈ ਜੀ ਕਿ ਬਸੰਤ ਪੰਚਮੀ ਦਾ ਤਿਉਹਾਰ ਆਉਣ ਵਾਲਾ ਹੈ ਜੀ, ਤੇ ਜੇਕਰ ਤੁਸੀਂ ਇਸ ਪਵਿੱਤਰ ਦਿਹਾੜੇ ਤੇ ਰੋਟੀ ਦਾ ਦਾਨ ਕਰ ਦਿੰਦੇ ਹੋ ਤਾਂ ਇਸ ਦਾ ਜਿਹੜਾ ਤੁਹਾਨੂੰ ਫਲ ਮਿਲ ਜਾਵੇਗਾ, ਉਸ ਦੇ ਬਾਰੇ ਸੁਣ ਕੇ ਤਾਂ ਤੁਸੀਂ ਹੈਰਾਨ ਹੀ ਰਹਿ ਜਾਓਗੇ ਕਿ ਰੋਟੀ ਦਾ ਦਾਨ ਹੀ ਕਿਵੇਂ ਤੁਹਾਡੀ ਕਿਸਮਤ ਚਮਕਾ ਸਕਦਾ ਹੈ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਸਾਧ ਸੰਗਤ ਜੀ, ਤੇ ਤੁਹਾਡੇ ਚਰਨਾਂ ਵਿੱਚ ਬੇਨਤੀ ਆ ਜੀ ਕਿ ਵੀਡੀਓ ਨੂੰ ਪੂਰਾ ਹੀ ਅੰਤ ਤੱਕ ਧਿਆਨ ਦੇ ਨਾਲ ਸਰਵਣ ਕਰ ਲੈਣਾ ਜੀ। ਅੱਜ ਦੀ ਵੀਡੀਓ ਇੱਕ ਕਹਾਣੀ ਰੂਪੀ ਸਾਖੀ ਦੇ ਰਾਹੀਂ ਅਸੀਂ ਤੁਹਾਨੂੰ ਸਮਝਾਵਾਂਗੇ ਜੀ ਕਿ ਆਪਾਂ ਜਦੋਂ ਵੀ ਕਿਸੇ ਦੀ ਮਦਦ ਕਰਦੇ ਹਾਂ ਜਾਂ ਸੱਚੇ ਮਨ ਦੇ ਨਾਲ ਜਦੋਂ ਆਪਾਂ ਸੇਵਾ ਕਰਦੇ ਹਾਂ, ਖਾਸ ਕਰਕੇ ਜਦੋਂ ਕਿਸੇ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਦੀ ਸੇਵਾ ਕਰਦੇ ਹਾਂ, ਤਾਂ ਪਰਮਪਿਤਾ ਪਰਮਾਤਮਾ ਜੀ ਸਾਡੇ ਉੱਤੇ ਕਿੰਜ ਦਿਆਲ ਹੋ ਜਾਂਦੇ ਹਨ, ਕਿੰਜ ਖੁਸ਼ ਹੋ ਜਾਂਦੇ ਹਨ। ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਦੀ ਸੇਵਾ ਕਰਕੇ ਕਿੰਜ ਸਾਡੇ ਭਾਗ ਲੇਖ ਬਦਲ ਜਾਂਦੇ ਹਨ। ਇਹ ਸਾਰੀ ਹੀ ਗੱਲਬਾਤ ਅਸੀਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਵਾਲੇ ਹਾਂ ਜੀ, ਇਸ ਲਈ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਇਦਾਂ ਹੀ ਆਖਦੇ ਹਨ ਕਿ ਇੱਕ ਵਾਰ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸਨ। ਕਹਿੰਦੇ ਕਿ ਉਹ ਪਤੀ ਪਤਨੀ ਬੜੇ ਹੀ ਨੇਕ ਦਿਲ ਦੇ ਇਨਸਾਨ ਸਨ, ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਵਾਲੇ, ਹੱਥੀਂ ਸੇਵਾ ਕਰਨ ਵਾਲੇ ਸਨ। ਪਰ ਕਹਿੰਦੇ ਕਿ ਉਹਨਾਂ ਦੇ ਘਰ ਔਲਾਦ ਨਹੀਂ ਸੀ। ਇਸ ਕਰਕੇ ਕਹਿੰਦੇ ਕਿ ਉਹ ਹਰ ਵੇਲੇ ਪਰਮ ਪਿਤਾ ਪਰਮਾਤਮਾ ਜੀ ਦੇ ਅੱਗੇ ਅਰਦਾਸਾਂ ਬੇਨਤੀਆਂ ਕਰਦੇ ਹੀ ਰਹਿੰਦੇ ਸਨ ਕਿ ਪਰਮਾਤਮਾ ਜੀ, ਸਾਡੀ ਜ਼ਿੰਦਗੀ ਦੀ ਇਸ ਕਮੀ ਨੂੰ ਪੂਰਿਆਂ ਕਰ ਦਿਓ। ਕਹਿੰਦੇ ਕਿ ਇੱਕ ਵਾਰ ਉਹਨਾਂ ਨੇ ਆਪਣੇ ਹੀ ਨਗਰ ਦੇ ਇੱਕ ਜੋਤਸ਼ੀ ਨੂੰ ਆਪਣਾ ਹੱਥ ਵਿਖਾਇਆ, ਕਿਉਂਕਿ ਉਹ ਜੋਤਸ਼ੀ ਨੇ ਬਹੁਤ ਹੀ ਵਿੱਦਿਆ ਪ੍ਰਾਪਤ ਕੀਤੀ ਹੋਈ ਸੀ। ਉਹਨਾਂ ਨੂੰ ਜੋਤਿਸ਼ ਦਾ ਬੜਾ ਹੀ ਗਿਆਨ ਸੀ ਅਤੇ ਅੱਜ ਤੱਕ ਕਦੇ ਵੀ ਉਹਨਾਂ ਦੀ ਭਵਿੱਖਬਾਣੀ ਗਲਤ ਨਹੀਂ ਸੀ ਹੋਈ। ਇਹ ਪਤੀ ਪਤਨੀ ਨੇ ਉਸ ਜੋਤਸ਼ੀ ਨੂੰ ਆਪਣਾ ਹੱਥ ਦਿਖਾਇਆ ਕਿ ਸਾਡੇ ਲੇਖ ਵੇਖ ਕੇ ਦੱਸੋ ਸਾਡੀ ਕਿ ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਕਦੋਂ ਤੱਕ ਹੈ। ਕਹਿੰਦੇ ਕਿ ਜੋਤਸ਼ੀ ਨੇ ਜਦੋਂ ਉਹਨਾਂ ਦਾ ਹੱਥ ਵੇਖਿਆ ਤਾਂ ਕਿਹਾ, ਭਾਈ ਆਉਣ ਵਾਲੇ 7 ਜਨਮਾਂ ਤੱਕ ਤੁਹਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਨਹੀਂ ਲਿਖਿਆ। ਕਹਿੰਦੇ ਕਿ ਪਤੀ ਪਤਨੀ ਬੜੇ ਨਿਰਾਸ਼ ਹੋਏ ਕਿ ਸਾਡੇ ਕਰਮਾਂ ਵਿੱਚ ਔਲਾਦ ਦਾ ਸੁੱਖ ਪਰਮਾਤਮਾ ਨੇ ਲਿਖਿਆ ਹੀ ਨਹੀਂ। ਪਰ ਕਹਿੰਦੇ ਕਿ ਪਰਮਾਤਮਾ ਦੇ ਨਾਲ ਉਹਨਾਂ ਨੇ ਕੋਈ ਗਿਲਾ ਸ਼ਿਕਵਾ ਸ਼ਿਕਾਇਤ ਨਾ ਕੀਤੀ, ਆਪਣੇ ਕਰਮ ਆਪਣੇ ਮਾੜੇ ਲੇਖ ਸਮਝ ਕੇ ਸਬਰ ਕਰ ਲਿਆ। ਪਰਮਾਤਮਾ ਦੀ ਭਜਨ ਬੰਦਗੀ ਕਰਨੀ ਨਹੀਂ ਛੱਡੀ, ਨਾ ਹੀ ਨੇਕ ਕੰਮ ਕਰਨੇ ਛੱਡੇ। ਇੱਦਾਂ ਹੀ ਆਖਦੇ ਹਨ, ਇੱਕ ਦਿਨ ਇਹ ਦੋਵੇਂ ਪਤੀ ਪਤਨੀ ਆਪਣੇ ਘਰ ਦੇ ਵਿੱਚ ਖਾਣਾ ਖਾਣ ਦੀ ਉਹ ਤਿਆਰੀ ਕਰ ਰਹੇ ਸਨ। ਖਾਣਾ ਖਾਣ ਹੀ ਲੱਗੇ ਸਨ ਕਿ ਇਹਨਾਂ ਦੇ ਘਰ ਦਾ ਦਰਵਾਜ਼ਾ ਖੜਕਿਆ। ਪਤੀ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ ਤੇ ਸਾਹਮਣੇ ਇੱਕ ਸੰਤ ਫਕੀਰ ਜੀ ਖੜ੍ਹੇ ਸਨ। ਇਹਨਾਂ ਨੂੰ ਉਹਨਾਂ ਨੇ ਕਿਹਾ ਕਿ ਸਾਨੂੰ ਬੜੀ ਭੁੱਖ ਲੱਗੀ ਹੈ, ਜੇਕਰ ਤੁਸੀਂ ਸਾਨੂੰ ਭੋਜਨ ਪ੍ਰਸ਼ਾਦਾ ਛਕਾ ਦਿੰਦੇ ਹੋ ਤਾਂ ਤੁਹਾਡਾ ਭਲਾ ਹੋ ਜਾਵੇਗਾ। ਕਹਿੰਦੇ ਕਿ ਇਹ ਪਤੀ ਪਤਨੀ ਨੇ ਜੋ ਪ੍ਰਸ਼ਾਦਾ ਆਪਣੇ ਲਈ ਥਾਲੀ ਵਿੱਚ ਪਾਇਆ ਸੀ, ਉਹੀ ਭੋਜਨ ਪ੍ਰਸ਼ਾਦਾ ਉਸ ਸੰਤ ਫਕੀਰ ਜੀ ਨੂੰ ਬੜੇ ਹੀ ਆਦਰ ਮਾਣ ਸਤਿਕਾਰ ਸਹਿਤ ਛਕਾਇਆ। ਦੋਵਾਂ ਨੇ ਸੇਵਾ ਕੀਤੀ। ਕਹਿੰਦੇ ਕਿ ਸੰਤ ਫਕੀਰ ਜੀ ਨੇ ਇਹਨਾਂ ਦੋਵਾਂ ਪਤੀ ਪਤਨੀ ਤੋਂ ਬਹੁਤ ਖੁਸ਼ ਹੋਏ ਤੇ ਖੁਸ਼ ਹੋ ਕੇ ਕਿਹਾ, ਪਰਮਾਤਮਾ ਤੁਹਾਡੀ ਔਲਾਦ ਦੀ ਲੰਬੀ ਉਮਰ ਕਰੇ। ਕਹਿੰਦੇ ਇਹਨਾਂ ਨੇ ਕਿਹਾ, ਬਾਬਾ ਜੀ ਤੁਸੀਂ ਔਲਾਦ ਦੀ ਲੰਮੀ ਉਮਰ ਦਾ ਆਸ਼ੀਰਵਾਦ ਦੇ ਦਿੱਤਾ, ਸਾਡੇ ਤਾਂ ਔਲਾਦ ਹੈ ਹੀ ਨਹੀਂ। ਕਹਿੰਦੇ ਕਿ ਸੰਤ ਫਕੀਰ ਜੀ ਨੇ ਸਹਿਜ ਸੁਭਾਅ ਹੀ ਕਹਿ ਦਿੱਤਾ, ਕੋਈ ਗੱਲ ਨਹੀਂ, ਜੇ ਨਹੀਂ ਆ ਤਾਂ ਹੋ ਜਾਵੇਗੀ। ਕਹਿੰਦੇ ਕਿ ਇਹ ਕਹਿ ਕੇ ਉਹ ਜਿਹੜੇ ਸੰਤ ਫਕੀਰ ਸਨ ਉਹ ਆਪਣੇ ਰਾਹੇ ਪੈ ਗਏ। ਕਹਿੰਦੇ ਕਿ ਇਹ ਪਤੀ ਪਤਨੀ ਇਹ ਆਸ਼ੀਰਵਾਦ ਪ੍ਰਾਪਤ ਕਰਕੇ ਬੜੇ ਖੁਸ਼ ਹੋਏ ਤੇ ਕਹਿੰਦੇ ਕਿ ਆਸ਼ੀਰਵਾਦ ਦਾ ਫਲ ਇਹਨਾਂ ਨੂੰ 2 ਮਹੀਨਿਆਂ ਦੇ ਬਾਅਦ ਪਤਾ ਲੱਗ ਗਿਆ। ਇਹਨਾਂ ਦੇ ਘਰ ਵਿੱਚ ਖੁਸ਼ੀ ਦੀ ਆਸ ਹੋ ਗਈ। ਕਹਿੰਦੇ ਕਿ ਬਸ ਇਸ ਤਰ੍ਹਾਂ ਹੀ 3 ਸਾਲਾਂ ਵਿੱਚ ਇੱਕ ਇੱਕ ਕਰਕੇ ਇਹਨਾਂ ਦੇ ਘਰ 3 ਪੁੱਤਾਂ ਨੇ ਜਨਮ ਲਿਆ। ਕਹਿੰਦੇ ਕਿ ਹੁਣ ਇਹ ਪਤੀ ਪਤਨੀ ਆਪਣੇ ਜੀਵਨ ਵਿੱਚ ਬੜੇ ਖੁਸ਼ ਸਨ। ਪਹਿਲਾਂ ਨਾਲੋਂ ਵੀ ਜ਼ਿਆਦਾ ਪਰਮ ਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਕੇ ਸੇਵਾ ਕਰਿਆ ਕਰਦੇ। ਹਰ ਵੇਲੇ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਕਿ ਪਰਮਾਤਮਾ ਜੀ ਤੁਹਾਡਾ ਸ਼ੁਕਰ ਹੈ ਕਿ ਤੁਸੀਂ ਸਾਡੇ ਕਰਮਾਂ ਦੇ ਵਿੱਚ ਲੇਖ ਹੀ ਬਦਲ ਦਿੱਤੇ ਹਨ, ਸਾਡੇ ਕਰਮਾਂ ਦੇ ਵਿੱਚ ਔਲਾਦ ਦਾ ਸੁੱਖ ਲਿਖ ਦਿੱਤਾ ਹੈ। ਕਹਿੰਦੇ ਕਿ ਇੱਕ ਦਿਨ ਉਹੀ ਪੰਡਿਤ ਜੀ ਜਿਨ੍ਹਾਂ ਨੇ ਇਹਨਾਂ ਦੇ ਹੱਥ ਵੇਖ ਕੇ ਕਿਹਾ ਸੀ ਕਿ ਤੁਹਾਡੇ ਕਰਮਾਂ ਵਿੱਚ 7 ਜਨਮਾਂ ਤੱਕ ਔਲਾਦ ਦਾ ਸੁੱਖ ਨਹੀਂ ਲਿਖਿਆ, ਕਹਿੰਦੇ ਕਿ ਉਹ ਇਹਨਾਂ ਦੇ ਘਰ ਦੇ ਅੱਗਿਓਂ ਦੀ ਲੰਘ ਰਿਹਾ ਸੀ ਤਾਂ ਉਹਨੂੰ ਇਹਨਾਂ ਦੇ ਘਰ ਅੰਦਰੋਂ ਬੱਚਿਆਂ ਦੀ ਆਵਾਜ਼ ਸੁਣਾਈ ਦਿੱਤੀ। ਕਹਿੰਦੇ ਕਿ ਉਹ ਪੰਡਿਤ ਨੇ ਘਰ ਆ ਕੇ ਵੇਖਿਆ ਤਾਂ 3 ਬੱਚੇ ਖੇਡ ਰਹੇ ਸੀ। ਉਹਨੇ ਪਤੀ ਪਤਨੀ ਨੂੰ ਪੁੱਛਿਆ ਕਿ ਇਹ ਬੱਚੇ ਕਿਹਦੇ ਨੇ? ਤਾਂ ਉਹਨਾਂ ਨੇ ਕਿਹਾ, ਪੰਡਿਤ ਜੀ ਸਾਡੇ ਬੱਚੇ ਨੇ। ਕਹਿੰਦੇ ਪੰਡਿਤ ਜੀ ਆਪਣੇ ਆਪ ਦੇ ਵਿੱਚ ਬੜੇ ਸ਼ਰਮਸਾਰ ਹੋਏ ਕਿ ਮੈਂ ਤਾਂ ਇਹਨਾਂ ਦੇ ਹੱਥ ਵੇਖ ਕੇ, ਇਹਨਾਂ ਦੀਆਂ ਰੇਖਾਵਾਂ ਵੇਖ ਕੇ ਇਹ ਕਿਹਾ ਸੀ ਕਿ ਆਉਣ ਵਾਲੇ 7 ਜਨਮਾਂ ਤੱਕ ਤੁਹਾਡੇ ਘਰ ਔਲਾਦ ਨਹੀਂ ਹੋ ਸਕਦੀ, ਤੇ ਮੈਂ ਝੂਠ ਵੀ ਕੁਝ ਨਹੀਂ ਕਿਹਾ ਸੀ, ਕਿਉਂਕਿ ਇਹਨਾਂ ਦੇ ਜੋ ਮੱਥੇ ਦੇ ਭਾਗ ਸਨ ਉਹਨਾਂ ਦੇ ਵਿੱਚ ਇਹੀ ਲਿਖਿਆ ਹੋਇਆ ਸੀ ਜੋ ਮੈਂ ਪੜ੍ਹ ਕੇ ਇਹਨਾਂ ਨੂੰ ਦੱਸ ਦਿੱਤਾ, ਪਰ ਇਹ ਕਿਵੇਂ ਹੋ ਸਕਦਾ ਹੈ? ਕਹਿੰਦੇ ਕਿ ਉਹ ਪੰਡਿਤ ਜੀ ਨੇ ਪਰਮ ਪਿਤਾ ਪਰਮਾਤਮਾ ਜੀ ਦੇ ਨਾਲ ਬੜੇ ਹੀ ਗਿਲੇ ਸ਼ਿਕਵੇ ਕੀਤੇ। ਪਰਮਾਤਮਾ ਜੀ ਤੁਸੀਂ ਜੋ ਇਹਨਾਂ ਦੇ ਕਰਮਾਂ ਵਿੱਚ ਲਿਖਿਆ ਸੀ ਮੈਂ ਉਹੀ ਤਾਂ ਪੜ੍ਹ ਕੇ ਦੱਸਿਆ ਸੀ, ਪਰ ਤੁਸੀਂ ਇਹਨਾਂ ਦੇ ਕਰਮਾਂ ਵਿੱਚ ਇਹਨਾਂ ਦੇ ਕਿੰਜ ਲੇਖ ਬਦਲ ਦਿੱਤੇ ਹਨ।
ਕਹਿੰਦੇ ਜਦੋਂ ਇਹਨੇ ਵਾਰ-ਵਾਰ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕੀਤੇ, ਪਰਮਾਤਮਾ ਨੂੰ ਉਲਾਂਭੇ ਦਿੱਤੇ, ਤੇ ਕਹਿੰਦੇ ਪਰਮਾਤਮਾ ਨੇ ਇਸ ਪੰਡਿਤ ਨੂੰ ਕਿਹਾ ਕਿ ਪੰਡਿਤ ਜੀ, ਨਾ ਤੁਸੀਂ ਝੂਠੇ ਸੀ, ਨਾ ਤੁਹਾਡਾ ਜੋਤਿਸ਼ ਗਿਆਨ ਝੂਠਾ ਸੀ, ਨਾ ਹੀ ਮੈਂ ਝੂਠਾ ਹਾਂ, ਪਰ ਮੈਂ ਆਪਣੇ ਭਗਤਾਂ ਦਾ ਬੱਝਾ ਹਾਂ, ਕਿਉਂਕਿ ਮੇਰੇ ਭਗਤ ਹਨ, ਇਹਨਾਂ ਨੂੰ ਵਰ ਦੇ ਦਿੱਤਾ ਸੀ। ਮੇਰੇ ਭਗਤ ਨੇ ਇਹਨਾਂ ਦੇ ਨਾਲ ਬਚਨ ਕਰ ਦਿੱਤੇ ਸਨ ਕਿ ਤੁਹਾਡੇ ਘਰ ਔਲਾਦ ਜ਼ਰੂਰ ਹੋ ਜਾਵੇਗੀ, ਉਹ ਵੀ ਲੰਮੀ ਉਮਰਾਂ ਵਾਲੀ। ਇਸ ਕਰਕੇ ਮੈਨੂੰ ਆਪਣੇ ਭਗਤਾਂ ਦੇ ਬਚਨ ਪੁਗਾਉਣੇ ਪੈਂਦੇ ਹਨ ਤੇ ਉਹਨਾਂ ਦੇ ਕਰਮ, ਉਹਨਾਂ ਦੇ ਲੇਖ ਬਦਲਣੇ ਪੈ ਜਾਂਦੇ ਹਨ। ਇਹਨਾਂ ਦੇ ਕਰਮਾਂ ਵਿੱਚ ਸੱਚਮੁੱਚ 7 ਜਨਮਾਂ ਤੱਕ ਔਲਾਦ ਦਾ ਸੁੱਖ ਨਹੀਂ ਸੀ ਲਿਖਿਆ, ਪਰ ਮੇਰੇ ਭਗਤ ਤੇ ਬਚਨਾਂ ਕਰਕੇ ਇਹਨਾਂ ਦੇ ਕਰਮ, ਇਹਨਾਂ ਦੇ ਲੇਖ ਬਦਲਣੇ ਪੈ ਗਏ ਹਨ। ਸੋ ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਭਾਵੇਂ ਬਹੁਤ ਹੀ ਕੁਝ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਕਰਨ ਵਾਲੀਆਂ ਜਿਹੜੀਆਂ ਰੂਹਾਂ ਹੁੰਦੀਆਂ ਹਨ, ਉਹ ਜਦੋਂ ਭਾਵੇਂ ਸਹਿਜ ਸੁਭਾਅ ਹੀ ਮੂੰਹ ਦੇ ਵਿੱਚੋਂ ਕੋਈ ਵੀ ਗੱਲ ਕੱਢ ਦਿੰਦੀਆਂ ਹਨ, ਤਾਂ ਪਰਮਪਿਤਾ ਪਰਮਾਤਮਾ ਜੀ ਨੂੰ ਆਪਣੇ ਉਹਨਾਂ ਭਗਤਾਂ ਦੇ ਬਚਨ ਪੁਗਾਉਣੇ ਪੈਂਦੇ ਹਨ। ਸੋ ਕਿਤੇ ਵੀ ਰੱਬ ਦੇ ਰੰਗ ਵਿੱਚ ਰੰਗੀਆਂ ਹੋਈਆਂ ਰੂਹਾਂ ਦੀ ਸੇਵਾ ਕਰਨ ਦਾ ਤੁਹਾਨੂੰ ਮੌਕਾ ਮਿਲ ਜਾਵੇ ਤਾਂ ਸੇਵਾ ਨੂੰ ਮਨ ਲਾ ਕੇ ਕਰਿਓ, ਕਿਉਂਕਿ ਕੋਈ ਪਤਾ ਨਹੀਂ ਖੁਸ਼ ਹੋ ਕੇ ਉਹਨਾਂ ਨੇ ਤੁਹਾਨੂੰ ਕਿਹੜਾ ਬਚਨ ਦੇ ਦੇਣਾ ਹੈ, ਕਿਹੜਾ ਆਸ਼ੀਰਵਾਦ ਦੇ ਦੇਣਾ ਹੈ, ਜਿਹਦੇ ਨਾਲ ਸਾਡੇ ਮੱਥੇ ਦੇ ਲੇਖ, ਸਾਡੇ ਭਾਗ ਹੀ ਬਦਲ ਜਾਣੇ ਹਨ। ਸੋ ਹਰ ਵੇਲੇ ਪਰਮਪਿਤਾ ਪਰਮਾਤਮਾ ਜੀ ਦੀ ਭਜਨ ਬੰਦਗੀ ਸਾਨੂੰ ਖੁਦ ਨੂੰ ਵੀ ਕਰਨੀ ਚਾਹੀਦੀ ਹੈ। ਹਮੇਸ਼ਾ ਹੀ ਸੇਵਾ ਸਿਮਰਨ ਕਰਦੇ ਰਹਿਣਾ ਚਾਹੀਦਾ ਹੈ, ਕਿਉਂਕਿ ਸਾਡੀ ਕੀਤੀ ਹੋਈ ਭਜਨ ਬੰਦਗੀ, ਕੀਤੀ ਹੋਈ ਸੇਵਾ ਦਾ ਫਲ ਪਰਮਪਿਤਾ ਪਰਮਾਤਮਾ ਜੀ ਸਾਨੂੰ ਜ਼ਰੂਰ ਦਿੰਦੇ ਹਨ। ਕਈ ਵਾਰ ਭੇਸ ਬਦਲ ਕੇ ਹੀ ਸਾਡੇ ਕੋਲ ਪਹੁੰਚ ਜਾਂਦੇ ਹਨ। ਅਸਲ ਸੰਤ ਮਹਾਂਪੁਰਖ ਉਹ ਹੁੰਦੇ ਹਨ ਜੋ ਸਿਰਫ ਪਰਮਾਤਮਾ ਦੀ ਗੱਲ ਕਰਦੇ ਹਨ, ਪਰਮਾਤਮਾ ਦੇ ਨਾਮ ਨਾਲ ਹੀ ਜੋੜਦੇ ਹਨ, ਸਾਨੂੰ ਵਹਿਮਾਂ ਭਰਮਾਂ ਦੇ ਵਿੱਚੋਂ ਬਾਹਰ ਕੱਢਦੇ ਹਨ। ਕਈ ਵਾਰ ਸਾਧ ਸੰਗਤ ਜੀ, ਸਾਡੇ ਤੇ ਕੋਈ ਇਹੋ ਜਿਹੀ ਮੁਸੀਬਤ ਆ ਜਾਂਦੀ ਹੈ ਕਿ ਅਸੀਂ ਆਪਣੇ ਪਰਮਪਿਤਾ ਪਰਮਾਤਮਾ ਜੀ ਦੇ ਨਾਲ ਗਿਲੇ ਸ਼ਿਕਵੇ ਕਰਨੇ ਸ਼ੁਰੂ ਕਰ ਦਿੰਦੇ ਹਾਂ, ਪਰ ਜੇਕਰ ਸਾਡੀ ਗੱਲ ਕੀਤੀ ਜਾਵੇ ਤਾਂ ਸਾਨੂੰ ਇੱਦਾਂ ਬਿਲਕੁਲ ਵੀ ਨਹੀਂ ਕਰਨਾ ਚਾਹੀਦਾ। ਹਮੇਸ਼ਾ ਹੀ ਪਰਮਪਿਤਾ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਹੀ ਰਹਿਣਾ ਚਾਹੀਦਾ ਹੈ, ਕਿਉਂਕਿ ਜੇਕਰ ਅਸੀਂ ਗਿਲੇ ਸ਼ਿਕਵੇ ਕਰਾਂਗੇ ਤਾਂ ਪਰਮਾਤਮਾ ਜੀ ਸਾਡੇ ਤੋਂ ਨਾਰਾਜ਼ ਹੋ ਜਾਣਗੇ ਤੇ ਸਾਨੂੰ ਜਿਹੜੀਆਂ ਦਾਤਾਂ ਮਿਲਣੀਆਂ ਸਨ ਉਹ ਵੀ ਨਹੀਂ ਮਿਲਣਗੀਆਂ। ਤੇ ਜੇਕਰ ਅਸੀਂ ਪਰਮਾਤਮਾ ਜੀ ਦਾ ਸ਼ੁਕਰਾਨਾ ਕਰਦੇ ਰਹਾਂਗੇ, ਸਾਡੇ ਮਨ ਦੇ ਅੰਦਰ ਸਬਰ ਆਉਣਾ ਪੈਦਾ ਹੋ ਜਾਵੇਗਾ।
ਅਸੀਂ ਜੇਕਰ ਸਬਰ ਵਿੱਚ ਰਹਾਂਗੇ ਤਾਂ ਅਸੀਂ ਖੁਸ਼ ਵੀ ਰਹਾਂਗੇ, ਸਾਡੀ ਔਲਾਦ ਖੁਸ਼ ਰਹੇਗੀ, ਸਾਡਾ ਪਰਿਵਾਰ ਖੁਸ਼ ਰਹੇਗਾ, ਸਾਡੇ ਘਰ ਦਾ ਮਾਹੌਲ ਖੁਸ਼ਨੁਮਾ ਬਣ ਜਾਵੇਗਾ। ਸੋ ਸਾਧ ਸੰਗਤ ਜੀ, ਜੇਕਰ ਤੁਸੀਂ ਇਹਨਾਂ ਦਿਨ ਤਿਉਹਾਰਾਂ 'ਤੇ ਭਾਵੇਂ ਸੰਗਰਾਂਦ ਹੋਵੇ, ਭਾਵੇਂ ਮੱਸਿਆ ਜਾਂ ਪੁੰਨਿਆ, ਜਿਵੇਂ ਬਸੰਤ ਪੰਚਮੀ ਹੀ ਆ ਰਹੀ ਹੈ, ਜੇਕਰ ਕਿਸੇ ਵੀ ਦਿਨ ਜਾਂ ਵੈਸੇ ਵੀ ਜਿਹੜੇ ਵੀ ਦਿਨ ਤੁਹਾਡੇ ਘਰ ਕੋਈ ਰੱਬ ਦੇ ਰੰਗ ਵਿੱਚ ਰੰਗੀ ਹੋਈ ਰੂਹ ਪ੍ਰਸ਼ਾਦਾ ਛਕਣ ਲਈ ਆਉਂਦੀ ਹੈ ਤਾਂ ਕਦੇ ਵੀ ਮੱਥੇ ਵੱਟ ਨਾ ਪਾਓ। ਤੇ ਜੇਕਰ ਗਰੀਬ ਤੁਹਾਡੇ ਘਰ ਵਿੱਚ ਕੋਈ ਤੁਹਾਡੇ ਕੋਲੋਂ ਆਸ ਲੈ ਕੇ ਮਦਦ ਲੈਣ ਲਈ ਆਉਂਦਾ ਹੈ ਤਾਂ ਆਪਣੇ ਥੋੜ੍ਹੇ ਥੋੜ੍ਹੇ ਦੇ ਵਿੱਚੋਂ ਵੀ ਤੁਸੀਂ ਦਸਵੰਧ ਰੂਪੀ ਕੱਢ ਕੇ ਕਿਸੇ ਦੀ ਮਦਦ ਕਰ ਸਕਦੇ ਹੋ। ਵੇਖ ਲੈਣਾ, ਤੁਹਾਡਾ ਇੱਦਾਂ ਦਾ ਕੀਤਾ ਹੋਇਆ ਦਾਨ ਹੀ ਤੁਹਾਡੇ 7 ਜਨਮਾਂ ਤੱਕ ਤੁਹਾਡਾ ਸਾਥ ਦੇਵੇਗਾ। ਕਿਉਂਕਿ ਸਾਧ ਸੰਗਤ ਜੀ, ਬਾਕੀ ਤਾਂ ਇਹ ਜਿਹੜੀਆਂ ਦੁਨਿਆਵੀ ਚੀਜ਼ਾਂ ਹਨ ਸਾਰੀਆਂ ਇੱਥੇ ਹੀ ਰਹਿ ਜਾਣੀਆਂ ਹਨ। ਇਹ ਜਿਹੜੇ ਅਸੀਂ ਕਰਮ ਕਮਾ ਲਵਾਂਗੇ ਇਹੀ ਸਿਰਫ ਸਾਡੇ ਨਾਲ ਜਾਣੇ ਹਨ। ਇਹਨਾਂ ਕਰਮਾਂ ਦੇ ਸਦਕਾ ਹੀ ਸਾਡਾ ਜੀਵਨ ਸੁਖਾਲਾ ਹੋ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।